ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਗੁਰਬਖਸ਼ ਸਿੰਘ ਪ੍ਰੀਤਲੜੀ ਬਾਰੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ, ਨਾਵਲਕਾਰ, ਨਾਟਕਕਾਰ, ਸੰਪਾਦਕ ਅਤੇ ਵਾਰਤਕ ਲੇਖਕ ਸਨ। ਗੁਰਬਖਸ਼ ਸਿੰਘ ਨੇ ਪਹਿਲੀ ਵਾਰ ਪੰਜਾਬੀ ਵਾਰਤਕ ਨੂੰ ਧਰਮ ਦੀ ਵਲਗਣ ਵਿੱਚੋਂ ਕੱਢ ਕੇ ਇਸ ਨੂੰ ਸਾਹਿਤ ਦੇ ਲੌਕਿਕ ਪਿੜ ਵਿੱਚ ਲਿਆਂਦਾ। ਜਨਮ ਅਤੇ ਮਾਤਾ-ਪਿਤਾ। ਆਪ ਦਾ ਜਨਮ 26 ਅਪ੍ਰੈਲ 1895 ਨੂੰ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਆਪ ਦੇ ਪਿਤਾ ਦਾ ਨਾਂ ਪਿਸ਼ੋਰਾ ਸਿੰਘ ਅਤੇ ਮਾਤਾ ਦਾ ਨਾਂ ਮਾਲਿਨੀ ਸੀ। ਆਪ ਦੀ ਪਤਨੀ ਦਾ ਨਾਂ ਜਗਜੀਤ ਕੌਰ ਤੇ ਉਹਨਾਂ ਨੂੰ ਸ਼ਿਵ ਦੇਵੀ ਵੀ ਕਿਹਾ ਜਾਂਦਾ ਸੀ। ਪੜ੍ਹਾਈ। ਆਪ ਨੇ 1917 ਈਸਵੀ ਵਿੱਚ ਰੁੜਕੀ ਤੋਂ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਮਿਸ਼ੀਗਨ ਯੂਨੀਵਰਸਿਟੀ, ਅਮਰੀਕਾ ਤੋਂ ਕੀਤੀ। ਅਮਰੀਕਾ ਦੇ ਮਾਹੌਲ ਦਾ ਪ੍ਰਭਾਵ ਇਹਨਾਂ ਤੇ ਬਹੁਤ ਜ਼ਿਆਦਾ ਪਿਆ। ਕੰਮ। ਆਪ ਨੇ ਪਿਤਾ ਜੀ ਦੀ ਮੌਤ ਤੋਂ ਬਾਅਦ 10ਵੀਂ ਕਰਕੇ ਕਲਰਕ ਦੀ ਨੌਕਰੀ ਕੀਤੀ। ਆਪ ਨੌਸ਼ਹਿਰਾ ਗੁਰਦੁਆਰੇ ਵਿੱਚ ਪ੍ਰਬੰਧਕ ਵੀ ਰਹੇ। ਫਿਰ 1925 ਈਸਵੀ ਤੋਂ 1931 ਈਸਵੀ ਤੱਕ ਰੇਲਵੇ ਵਿੱਚ ਇੰਜੀਨੀਅਰ ਦੀ ਨੌਕਰੀ ਕੀਤੀ। 1933 ਈਸਵੀ ਵਿੱਚ ਪ੍ਰੀਤਲੜੀ ਰਸਾਲਾ, ਜੋ ਕਿ ਮਾਸਿਕ ਪੱਤਰ ਸੀ, ਸ਼ੁਰੂ ਕੀਤਾ। 1938 ਈਸਵੀ ਵਿੱਚ ਪ੍ਰੀਤਨਗਰ ਦੀ ਸਥਾਪਨਾ ਕੀਤੀ, ਜਿਸ ਨੂੰ ਸਾਹਿਤਕਾਰਾਂ ਦਾ ਮੱਕਾ ਵੀ ਕਿਹਾ ਜਾਂਦਾ ਹੈ। ਹੁਣ ਪ੍ਰੀਤਨਗਰ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਥਿਤ ਹੈ। 1940 ਵਿੱਚ ਬਾਲ ਸੰਦੇਸ਼ ਮਾਸਿਕ ਪੱਤਰ ਸ਼ੁਰੂ ਕੀਤਾ। ਨਵੀਨ ਤਰੀਕੇ ਨਾਲ ਫਾਰਮਿੰਗ ਸ਼ੁਰੂ ਕੀਤੀ। ਅਮਰੀਕਾ ਤੋਂ ਵਾਪਸ ਆ ਕੇ ਭਾਰਤ ਵਿੱਚ ਸਮਾਜ ਨੂੰ ਵਹਿਮ ਭਰਮ, ਫਾਲਤੂ ਰੀਤੀ ਰਿਵਾਜਾਂ ਤੋਂ ਉੱਪਰ ਚੁੱਕਿਆ ਅਤੇ ਧਾਰਮਿਕ ਪਖੰਡਾਂ ਦਾ ਖੰਡਨ ਕੀਤਾ ਅਤੇ ਤਰਕ ਆਧਾਰਿਤ ਨਿਆਂ ਨਾਲ ਗੱਲ ਕੀਤੀ। ਇਹਨਾਂ ਨੇ ਪੰਜਾਬੀ ਵਾਰਤਕ ਨੂੰ ਧਰਮ ਅਤੇ ਸਦਾਚਾਰ ਦੇ ਖੇਤਰ ਤੋਂ ਬਾਹਰ ਕੱਢ ਕੇ ਲਿਆਂਦਾ। ਇਹਨਾਂ ਨੇ ਲਗਭਗ 40 ਤੋਂ 50 ਸਾਲ ਪੰਜਾਬੀ ਸਾਹਿਤ ਮੰਡਲ ਦੀ ਅਗਵਾਈ ਕੀਤੀ। 1931 ਈਸਵੀ ਤੋਂ ਬਾਅਦ ਦੇ ਸਮੇਂ ਨੂੰ ਗੁਰਬਖਸ਼ ਸਿੰਘ ਦਾ ਕਾਲ ਕਰਕੇ ਜਾਣਿਆ ਜਾਂਦਾ ਹੈ। ਅੱਗੇ ਆਪਾਂ ਗੱਲ ਕਰਾਂਗੇ ਇਹਨਾਂ ਦੀ ਸਾਹਿਤ ਰਚਨਾ ਬਾਰੇ। ਆਪ ਨੂੰ ਪੰਜਾਬੀ ਸਾਹਿਤ ਵਿੱਚ ਸਭ ਤੋਂ ਵੱਡੇ ਵਾਰਤਕ ਲਿਖਾਰੀ ਹੋਣ ਦਾ ਮਾਣ ਹਾਸਿਲ ਹੈ। ਆਪ ਨੂੰ ਸ਼ਬਦਾਂ ਦਾ ਇੰਜੀਨੀਅਰ, ਸ਼ਬਦਾਂ ਦਾ ਜਾਦੂਗਰ, ਬੋਲੀ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਇਹਨਾਂ ਨੇ ਪੰਜਾਬੀ ਵਿੱਚ ਗਿਣਤੀ ਦੇ ਪੱਖੋਂ ਸਭ ਤੋਂ ਵੱਧ ਵਾਰਤਕ ਲਿਖੇ।
ਇਹਨਾਂ ਦੀਆਂ ਸਾਰੀਆਂ ਰਚਨਾਵਾਂ ਦਾ ਕੇਂਦਰ ਬਿੰਦੂ ਪ੍ਰੀਤ ਹੈ। ਇਹਨਾਂ ਦਾ ਆਪਣਾ ਸਿਧਾਂਤ ਹੈ, ਪਿਆਰ ਕਬਜ਼ਾ ਨਹੀਂ, ਪਹਿਚਾਨ ਹੈ। ਇਹਨਾਂ ਨੇ ਫਰਾਇਡ ਦੇ ਮਨੋਵਿਗਿਆਨ ਸਿਧਾਂਤ ਦਾ ਪ੍ਰਭਾਵ ਕਬੂਲਿਆ, ਜਿਵੇਂ ਕਿ ਕਾਮੁਕ ਦਿਸ਼ਾਵਾਂ ਦੀ ਖੁੱਲ੍ਹ ਕੇ ਗੱਲ ਕੀਤੀ। ਆਪ ਨੂੰ ਪੰਜਾਬੀ ਸਾਹਿਤ ਦੇ ਸ੍ਰੇਸ਼ਟ ਸ਼ੈਲੀਕਾਰ ਵੀ ਕਿਹਾ ਜਾਂਦਾ ਹੈ। ਅੱਗੇ ਆਪਾਂ ਗੱਲ ਕਰਾਂਗੇ ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਬਾਰੇ। ਪਹਿਲੀ ਹੈ ਪ੍ਰੀਤ ਮਾਰਗ। ਇਹ 1936 ਵਿੱਚ ਛਪੀ ਇਹਨਾਂ ਦੀ ਪਹਿਲੀ ਵਾਰਤਕ ਰਚਨਾ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਅਸੀਂ ਪ੍ਰੀਤ ਦੇ ਰਸਤੇ ਤੇ ਚੱਲ ਕੇ ਹਰ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਇਹ ਪੁਸਤਕ ਚਾਰ ਭਾਗਾਂ ਵਿੱਚ ਛਪੀ। ਉਹ ਚਾਰ ਭਾਗ ਹਨ: ਜੀਵਨ ਸੰਸਾਰ, ਜੀਵਨ ਦੇ ਸਾਧਨ, ਜੀਵਨ ਦੇ ਸੰਬੰਧ, ਜੀਵਨ ਦੀ ਪੂਰਨਤਾ। ਅੱਗੇ ਹੈ ਸਾਵੀ ਪੱਧਰੀ ਜ਼ਿੰਦਗੀ। ਇਹ 1943 ਵਿੱਚ ਛਪੀ ਤੇ ਉਹਨਾਂ ਦੀ ਬੇਟੀ ਉਮਾ ਨੂੰ ਸਮਰਪਿਤ ਹੈ। ਅੱਗੇ ਹੈ ਸੁਖਾਵੀਂ ਪੱਧਰੀ ਜ਼ਿੰਦਗੀ। ਇਸ ਤੋਂ ਅੱਗੇ ਜ਼ਿੰਦਗੀ ਦੀ ਰਾਸ। ਇਹ ਪੁਸਤਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਲੱਗੀ ਹੋਈ ਹੈ। ਇਸ ਵਿੱਚ 10 ਲੇਖ ਹਨ। ਫਿਰ ਹੈ ਜ਼ਿੰਦਗੀ ਦੀ ਕਵਿਤਾ, 1961 ਵਿੱਚ ਛਪੀ ਤੇ ਉਹਨਾਂ ਦੀ ਦਾਦੀ ਨੂੰ ਸਮਰਪਿਤ ਹੈ। ਇਸ ਵਿੱਚ 21 ਲੇਖ ਹਨ। ਇਸ ਤੋਂ ਅੱਗੇ ਜ਼ਿੰਦਗੀ ਦੇ ਗੀਤ। ਸਵੈਪੂਰਨਤਾ ਦੀ ਲਗਨ, ਭਖਦੀ ਜੀਵਨ ਚੰਗਿਆੜੀ, ਨਵਾਂ ਸ਼ਿਵਾਲਾ, ਜੋ ਕਿ 1947 ਵਿੱਚ ਛਪੀ ਤੇ ਮੰਦਿਰ ਬਣਾਉਣ ਦਾ ਜ਼ਿਕਰ ਹੈ। ਖੁੱਲ੍ਹਾ ਦਰ 1947 ਵਿੱਚ ਛਪੀ ਔਰਤਾਂ ਨੂੰ ਸਮਰਪਿਤ ਪੁਸਤਕ ਹੈ। ਇਸ ਵਿੱਚ 21 ਲੇਖ ਸ਼ਾਮਿਲ ਹਨ। ਇਸ ਤੋਂ ਅੱਗੇ ਹੈ ਚੰਗੇਰੀ ਦੁਨੀਆ। ਇਸ ਵਿੱਚ ਦੱਸਿਆ ਗਿਆ ਹੈ ਕਿ ਜਿੱਥੇ ਮਨੁੱਖ ਦੀਆਂ ਤਿੰਨ ਲੋੜਾਂ, ਰੋਟੀ, ਕੱਪੜਾ, ਮਕਾਨ ਪੂਰੀਆਂ ਹੋਣ, ਉਹ ਚੰਗੇਰੀ ਦੁਨੀਆ ਹੈ। ਅੱਗੇ ਨਵੀਂ ਤੱਕੜੀ ਦੁਨੀਆ, ਦੁਨੀਆ ਇੱਕ ਮਹਿਲ, ਅੱਗੇ ਹੈ ਖੁਸ਼ਹਾਲ ਜੀਵਨ। ਮੇਰੀਆਂ ਅਭੁੱਲ ਯਾਦਾਂ 1945 ਵਿੱਚ ਛਪੀ। ਇਹ ਇੱਕ ਸੰਸਮਰਨ ਹੈ। ਇਸ ਸੰਸਮਰਨ ਤੋਂ ਇਹਨਾਂ ਨੇ ਪੰਜਾਬੀ ਵਾਰਤਕ ਦੇ ਖੇਤਰ ਵਿੱਚ ਸੰਸਮਰਨ ਲਿਖਣ ਦੀ ਪਿਰਤ ਪਾਈ, ਜਿਵੇਂ ਜੀਤਾਂ ਦੇ ਨਾਂ ਚਿੱਠੀਆਂ। ਪਰਮ ਮਨੁੱਖ 1943 ਵਿੱਚ ਛਪੀ ਵਿਵਾਦਗ੍ਰਸਤ ਰਚਨਾ ਹੈ, ਕਿਉਂਕਿ ਇਸ ਵਿੱਚ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਲਈ ਮਨੁੱਖ ਸ਼ਬਦ ਵਰਤਿਆ। ਇਸ ਰਚਨਾ ਕਰਕੇ ਇਹਨਾਂ ਨੂੰ ਪੰਥ ਵਿੱਚੋਂ ਛੇਕਿਆ ਗਿਆ। ਫਿਰ ਹੈ ਸਵੈ ਜੀਵਨੀ ਮੂਲਕ ਰਚਨਾਵਾਂ। ਮੇਰੀ ਜੀਵਨ ਕਹਾਣੀ 1959 ਵਿੱਚ ਛਪੀ, ਮੰਜ਼ਿਲ ਦਿਸ ਪਈ 1964 ਵਿੱਚ, ਮੇਰੀ ਜੀਵਨ ਕਹਾਣੀ 3 1978 ਵਿੱਚ।
ਇਹਨਾਂ ਦੀਆਂ ਹੋਰ ਰਚਨਾਵਾਂ ਹਨ: ਮਨੋਹਰ ਸ਼ਖਸੀਅਤ, ਇੱਕ ਦੁਨੀਆ ਦੇ 13 ਸੁਪਨੇ, ਮੇਰੇ ਝਰੋਖੇ 'ਚੋਂ, ਰੀਝਾਂ ਦੀ ਖੱਡੀ, ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਰੋਜ਼ਾਨਾ ਜ਼ਿੰਦਗੀ ਦੀ ਸਾਇੰਸ, ਪ੍ਰਸੰਨ ਤੇ ਲੰਮੀ ਉਮਰ, ਕੁਦਰਤੀ ਮਜ਼ਹਬ, ਫੈਸਲੇ ਦੀ ਘੜੀ, ਸਾਡੇ ਵਾਰਸ, ਪ੍ਰਣ, ਜੁਗਾਂ ਪੁਰਾਣੀ ਗੱਲ, ਜ਼ਿੰਦਗੀ ਦੀ ਡਾਟ, ਨਵੀਆਂ ਤਕਦੀਰਾਂ ਦੀ ਕਿਆਰੀ, ਬੰਦੀ ਛੋੜ ਗੁਰੂ ਨਾਨਕ, ਸਰਬਪੱਖੀ ਨਾਇਕ, ਇਹ ਜੱਗ ਸਾਡਾ। ਅੱਗੇ ਆਪਾਂ ਗੱਲ ਕਰਾਂਗੇ ਇਹਨਾਂ ਦੇ ਪ੍ਰਸਿੱਧ ਨਾਟਕਾਂ ਬਾਰੇ। ਪਰੀਆਂ ਦੀ ਮੋਰੀ, ਗੁਲਾਬੋ, ਜੁਗਾਂ ਪੁਰਾਣੀ ਗੱਲ, ਰਾਜਕੁਮਾਰੀ ਲਤਿਕਾ, ਪ੍ਰੀਤ ਮੁਕਟ, ਸਾਡੀ ਹੋਣੀ ਦਾ ਲਿਸ਼ਕਾਰਾ, ਪੂਰਬ ਪੱਛਮ। ਫਿਰ ਹੈ ਪ੍ਰਸਿੱਧ ਨਾਵਲ: ਅਣਵਿਆਹੀ ਮਾਂ, ਰੁੱਖਾਂ ਦੀ ਜਿਰਾਂਦ, ਮਾਂ। ਅੱਗੇ ਨੇ ਅਨੁਵਾਦਿਤ ਰਚਨਾਵਾਂ: ਸੁਪਨੇ ਆਖਰੀ ਸ਼ਬਦ, ਮੋਲੀਅਰ ਦੇ ਨਾਟਕ, ਮਾਂ, ਘਾਹ ਦੀਆਂ ਪੱਤੀਆਂ, ਅਸਮਾਨੀ ਮਹਾਨਦੀ, ਜ਼ਿੰਦਗੀ ਦੇ ਰਾਹਾਂ 'ਤੇ। ਬਾਲ ਸਾਹਿਤ ਵਿੱਚ ਹੈ ਇਹਨਾਂ ਦੀ ਗੁਲਾਬੀ ਐਨਕਾਂ, ਪਰੀਆਂ ਦੀ ਮੋਰੀ, ਗੁਲਾਬੋ, ਮੁਰਾਦਾਂ ਪੂਰੀਆਂ ਕਰਨ ਵਾਲਾ। ਰੇਖਾ ਚਿੱਤਰ ਹਨ ਇਹਨਾਂ ਦੇ ਮੇਰੇ ਦਾਦੀ ਜੀ, ਮੇਰੇ ਪਿਤਾ ਜੀ, ਭੂਆ ਬਰਕਤੋ। ਇਹਨਾਂ ਰੇਖਾ ਚਿੱਤਰ ਲਿਖਣ ਦੀ ਬਿਰਤ ਪਾਈ। ਪੁਰਸਕਾਰ: ਪਹਿਲਾ ਹੈ ਸੋਵੀਅਤ ਨਹਿਰੂ ਪੁਰਸਕਾਰ 1971 ਵਿੱਚ ਮਿਲਿਆ। ਅਭਿਨੰਦਨ ਗ੍ਰੰਥ 1970 ਵਿੱਚ। ਪੰਜਾਬੀ ਭਾਸ਼ਾ ਵਿਭਾਗ ਵੱਲੋਂ ਵਰ੍ਹੇ ਦੇ ਸਾਹਿਤਕਾਰ ਪੁਰਸਕਾਰ। ਪੰਜਾਬੀ ਭਾਸ਼ਾ ਵਿਭਾਗ ਵੱਲੋਂ ਪਹਿਲੀ ਪੰਜਾਬੀ ਸਾਹਿਤ ਪੁਰਸਕਾਰ। ਸਾਹਿਤ ਅਕੈਡਮੀ ਲੁਧਿਆਣਾ ਅਤੇ ਦਿੱਲੀ ਵੱਲੋਂ ਫੈਲੋਸ਼ਿਪ। ਇਹਨਾਂ ਦੀ ਮੌਤ 1977 ਵਿੱਚ ਚੰਡੀਗੜ੍ਹ ਵਿੱਚ PGI ਵਿੱਚ ਹੋਈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।